ਦੋਸਤੋ, ਇਹ ਕਿਉਂ ਹੋ ਰਿਹਾ ਏ, ਇਹ ਕੌਣ ਕਰ ਰਿਹਾ ਏ ਤੇ ਕਿੰਨਾ ਚਿਰ ਹੋਵੇਗਾ? ਸੋ ਦੋ ਅੱਜ ਮੈਂ ਤੁਹਾਨੂੰ ਜਿਹੜੀ ਤਸਵੀਰ ਦਿਖਾਲਣ ਲੱਗਾ, ਮੈਂ ਤੁਹਾਨੂੰ ਪਹਿਲਾਂ ਦਿਖਾ ਲਿਆ ਸੀਗਾ ਵੀ ਬਈ ਦੇ ਜਿਹੜੇ ਕੰਢੇ ਦੇ ਉੱਤੇ, ਕਿਨਾਰੇ ਦੇ ਉੱਤੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ। ਸੋ ਅੱਜ ਅਸੀਂ ਫਿਰ ਬਈ ਦੇ ਉੱਤੇ ਆਏ ਆ। ਉਹ ਹਾਲਾਤ ਦੇਖ ਕੇ ਸਾਡਾ ਇਹਦਾ ਦਿਲ ਰੋਂਦਾ ਆ, ਕਿਉਂਕਿ ਆਪਾਂ ਦੇਖ ਸਕਦੇ ਆ ਵੀ ਆਹ ਦੇਖ ਲਓ ਆਲੇ ਦੁਆਲੇ ਆ ਬਈ ਦੇ ਕਿਨਾਰੇ ਜਿਹੜੇ ਭੁਰ ਚੁੱਕੇ ਆ। ਜਿਹੜਾ ਪਾਣੀ ਆ, ਜਿਹੜੀ ਮਿੱਟੀ ਚੱਕੀ ਗਈ ਆ ਚਾਲੀ ਚਾਲੀ ਫੁੱਟ, ਤੇ ਪਾਣੀ ਜਿਹੜਾ ਖੱਤਿਆਂ ਦਾ ਉਧਰ ਨੂੰ ਜਾ ਚੁੱਕਿਆ ਆ। ਤੇ ਆਹ ਦੇਖ ਲਓ ਕਿੰਨਾ ਬੁਰਾ ਹਾਲ ਆ। ਉਹ ਬਈ ਸਾਹਮਣੇ ਆ ਰਹੀ ਆ ਤੇ ਆਹ ਦੇਖ ਲਓ ਭੁਰ ਕੇ ਤਾਂ ਖੱਤੇ ਜਿਹੜੇ ਜਿਨ੍ਹਾਂ ਵਿੱਚੋਂ ਚਾਲੀ ਚਾਲੀ ਫੁੱਟ ਮਿੱਟੀ ਚੱਕੀ ਗਈ ਆ ਉਧਰ ਨੂੰ ਆ ਚੁੱਕਿਆ ਆ। ਤੇ ਉਹ ਜਿਹੜੀ ਜਗ੍ਹਾ ਮੈਂ ਇੱਕ ਵੀਡੀਓ ਵਿੱਚ ਦਿਖਾਲੀ ਸੀ, ਉਹ ਜਗ੍ਹਾ ਵੀ ਡਿੱਗ ਚੁੱਕੀ ਆ। ਤੇ ਦੋਸਤੋ, ਕਿਨਾਰੇ ਨਾਲੋਂ ਨਾਲ ਭੁਰੀ ਜਾਂਦੇ। ਹੁਣ ਪਾਣੀ ਦਾ ਬਹਾਵ ਜਿਹੜਾ ਘੱਟ ਆ, ਪਰ ਜਦੋਂ ਵੀ ਆਹ ਮੀਂਹ ਪਏ ਜਾਂ ਪਿੱਛੋਂ ਡੈਮਾਂ ਵਿੱਚੋਂ ਪਾਣੀ ਛੱਡਿਆ ਗਿਆ, ਫਿਰ ਮੈਂ ਪੁੱਛਣਾ ਚਾਹੁੰਦਾ ਆ ਵੀ ਇਹਨਾਂ ਇਸ ਇਲਾਕੇ ਦਾ ਸਾਡੇ ਦਾ ਕੀ ਹਾਲ ਹੋਊਗਾ? ਇਹ ਪਾਣੀ ਜਿਹੜਾ ਇਹਨਾਂ ਨਦੀ ਦੇ ਕਿਨਾਰਿਆਂ ਨੂੰ ਤੋੜਦਾ ਹੋਇਆ ਗਾਂਹ ਖੱਤਿਆਂ ਵਿੱਚ ਆ ਗਿਆ, ਗਾਂਹ ਟੋਇਆਂ ਵਿੱਚ ਪਹੁੰਚ ਗਿਆ, ਤੇ ਇਸ ਪਾਣੀ ਨੇ ਅੱਗੇ ਜਾ ਕੇ ਦੂਜੇ ਖੱਤੇ ਵੀ ਖਰਾਬ ਕਰਨੇ, ਕਿਉਂਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖ ਚੁੱਕੇ ਆ ਵੀ ਇੱਥੇ ਢਿੱਗਾਂ ਵੀ ਡਿੱਗੀਆਂ ਸੀਗੀਆਂ। ਬਹੁਤ ਬੁਰੇ ਹਾਲਾਤ ਆ ਤੇ ਇਹਦੇ ਵੱਲ ਕਿਉਂ ਨਹੀਂ ਧਿਆਨ ਕੀਤਾ ਜਾ ਰਿਹਾ? ਕਿਉਂਕਿ ਜਿਹੜੀ ਪਾਲਿਸੀ ਆ ਉਹ ਇਹ ਆ ਵੀ ਤਿੰਨ ਫੁੱਟ ਮਿੱਟੀ ਜਿਹੜੀ ਚੱਕੀ ਜਾਵੇ। ਇਹ ਕੀ ਕਾਰਨ ਆ ਜਿਹਦੇ ਕਾਰਨ ਸਾਡੇ ਇਲਾਕੇ ਨੂੰ ਡੋਬਿਆ ਜਾ ਰਿਹਾ ਆ? ਸਾਡੀਆਂ ਜਿਹੜੀਆਂ ਜ਼ਮੀਨਾਂ, ਉਪਜਾਊ ਜ਼ਮੀਨਾਂ ਜਿਨ੍ਹਾਂ ਨੇ ਸਾਡੇ ਢਿੱਡ ਭਰਨੇ ਆ, ਉਹਨਾਂ ਨੂੰ ਬੰਜਰ ਬਣਾ ਕੇ ਦੱਸੋ ਇਹਨਾਂ ਜ਼ਮੀਨਾਂ ਵਿੱਚ ਮੁੜ ਕੇ ਕਦੇ ਕੋਈ ਫਸਲ ਪੈਦਾ ਹੋ ਜਾਊਗੀ? ਕਦੇ ਵੀ ਦੋਸਤੋ ਫਸਲ ਨਹੀਂ ਪੈਦਾ ਹੋ ਸਕਦੀ ਇਹਨਾਂ ਜ਼ਮੀਨਾਂ ਵਿੱਚ। ਇਹ ਕਿਉਂ ਨਹੀਂ ਜਿਹੜੇ ਜ਼ਿੰਮੇਵਾਰ ਬੰਦੇ ਇਹਨਾਂ ਚੀਜ਼ਾਂ ਵੱਲ ਨੂੰ ਧਿਆਨ ਦਿੰਦੇ? ਇਹ ਕਿਉਂ ਚਾਲੀ ਚਾਲੀ ਫੁੱਟ ਮਿੱਟੀ ਜਿਹੜੀ ਇੱਥੋਂ ਪੱਟੀ ਜਾ ਰਹੀ ਆ? ਕਿਉਂ ਇਸ ਇਲਾਕੇ ਦਾ ਨੁਕਸਾਨ ਕੀਤਾ ਜਾ ਰਿਹਾ? ਦੋਸਤੋ, ਇਹ ਹੜ੍ਹਾਂ ਦੀ ਸਥਿਤੀ ਨੂੰ ਆਵਾਜ਼ਾਂ ਮਾਰ ਰਹੇ ਨੇ। ਇੱਥੇ ਜਿਹੜੀ ਇਹ ਸਥਿਤੀ ਆ ਹੜ੍ਹਾਂ ਦੀ ਬਣੀ ਪਈ ਆ। ਕੱਲ੍ਹ ਨੂੰ ਜਦੋਂ ਵੀ ਬਰਸਾਤਾਂ ਦਾ ਪਾਣੀ ਆਇਆ, ਇੱਥੇ ਬਹੁਤ ਬੁਰੇ ਹਾਲ ਹੋ ਜਾਣੇ ਆ, ਜਿਹੜੇ ਮੈਂ ਤੁਹਾਨੂੰ ਨਾਲੋਂ ਨਾਲ ਦਿਖਾ ਰਿਹਾ। ਤੁਸੀਂ ਦੇਖ ਰਹੇ ਆ ਕਿੱਦਾਂ ਮਤਲਬ ਆ ਟੋਏ ਪੱਟੇ ਪਏ ਆ, ਸਾਰਾ ਕੁਝ ਹੋਇਆ ਪਿਆ ਆ। ਤੇ ਆ ਸਾਰਾ ਹਾਲਾਤ ਤੁਸੀਂ ਅੱਜ ਅੱਖੀਂ ਦੇਖ ਰਹੇ ਆ। ਆ ਦੂਜੇ ਪਾਸੇ ਤੁਸੀਂ ਵੀਡੀਓ ਵਿੱਚ ਨਾਲ ਨਾਲ ਦੇਖ ਰਹੇ ਆ ਵੀ ਆ ਬਾਬੇ ਦੇਸਰ ਦੀ ਜਗ੍ਹਾ ਜਿਹੜੀ ਉਹ ਵੀ ਲਾਗੇ ਦਿਸਣ ਡਈ ਆ, ਉਹਦਾ ਵੀ ਗੌਰਮੈਂਟ ਜਿਹੜਾ ਮੈਂ ਦਿਖਾਲਣ ਡਿਆ ਨਾਲ ਨਾਲ, ਤੇ ਤੁਸੀਂ ਉਹ ਵੀ ਦੇਖ ਰਹੇ ਆ, ਆਪਣੇ ਅੱਖੀਂ ਦੇਖ ਰਹੇ ਆ। ਦੇਖ ਲਓ ਉਹਦੇ ਲਾਗੇ ਕਿੱਦਾਂ ਦੇ ਹਾਲਾਤ ਬਣ ਗਏ ਆ। ਬਹੁਤ ਬੁਰਾ ਹਾਲ ਆ। ਜਿਹੜੇ ਦਰਖਤ ਬਈ ਦੇ ਕੰਢਿਆਂ ਦੇ ਉੱਤੇ ਲੱਗੇ ਸੀ ਉਹ ਵੀ ਡਿੱਗ ਕੇ, ਉਹ ਵੀ ਦੇਖ ਲਓ ਤੁਸੀਂ ਵੀ, ਉਹ ਵੀ ਇਸ ਵੇਲੇ ਬਈ ਦੇ ਵਿੱਚ ਡਿੱਗੇ ਪਏ ਆ। ਤੇ ਗਾਂਹ ਜਦੋਂ ਵੀ ਇਹ ਬੂਟੀ ਵੀ ਮਗਰੋਂ ਰੁੜ ਕੇ ਆ ਗਈ ਹੋਰ, ਤੇ ਇੱਥੇ ਜਿਹੜਾ ਆ ਪਾਣੀ ਜਿਹੜਾ ਬਲੌਕ ਹੋ ਜਾਣਾ, ਇਹ ਪਾਣੀ ਗਾਂਹ ਨਹੀਂ ਜਾਣਾ ਹੈਗਾ। ਇਸ ਵੇਲੇ ਬਰਸਾਤਾਂ ਦਾ ਮੌਸਮ ਚੱਲਦਾ ਆ। ਚਲੋ ਕੁਝ ਇਲਾਕਿਆਂ ਵਿੱਚ ਬਰਸਾਤ ਘੱਟ ਪਈ ਆ, ਪਰ ਜਦੋਂ ਬਰਸਾਤ ਦਾ ਟਾਈਮ ਆ ਉਹਨੇ ਆਪਣਾ ਜ਼ੋਰ ਦਿਖਾ ਲੈਣਾ। ਜਦੋਂ ਬਰਸਾਤ ਆ ਗਈ ਫਿਰ ਕੀ ਕੀਤਾ ਜਾਵੇਗਾ? ਖੜੇ ਪੈਰ ਕਿਹੜੇ ਪ੍ਰਬੰਧ ਜਿਹੜੇ ਆ ਇਦਾਂ ਦੇ ਇੰਤਜ਼ਾਮ ਆਪਣੇ ਕੋਲ ਹੈਗੇ ਆ ਜਿਹੜੇ ਵੀ ਆਪਾਂ ਸੁਚੱਜੇ ਤਰੀਕੇ ਨਾਲ ਇਸ ਇਲਾਕੇ ਨੂੰ ਬਚਾ ਸਕਦੇ ਹਾਂ?
ਕਿਉਂਕਿ ਇੱਥੇ ਜਿਹੜੀਆਂ ਜ਼ਮੀਨਾਂ ਦੇ ਰੇਟ ਆ ਪਹਿਲਾਂ ਸੀਗੇ ਨੌ ਨੌ ਲੱਖ, ਅੱਠ ਅੱਠ ਲੱਖ, ਤੇ ਇਸ ਵੇਲੇ ਇੱਥੇ ਜ਼ਮੀਨਾਂ ਦੇ ਰੇਟ ਜਿਹੜੇ ਆ ਵੀਹ ਵੀਹ, ਬਾਈ ਬਾਈ ਲੱਖ ਰੁਪਈਆ ਹੋ ਚੁੱਕੇ ਆ। ਬੰਦੇ ਜ਼ਮੀਨ ਖਰੀਦਦੇ ਆ ਆਣ ਕੇ, ਖਰੀਦ ਕੇ ਬੰਦੇ ਮੋਹਰੇ ਹੋ ਰਿਹਾ, ਮੁੜ ਕੇ ਟੋਏ ਪੱਟ ਕੇ ਮਿੱਟੀ ਚੱਕ ਲਈ ਜਾਂਦੀ ਆ ਤੇ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਸਾਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਸਾਡਾ ਸਾਰਾ ਹੀ ਜਿਹੜਾ ਇਲਾਕਾ ਆ ਇਸ ਵੇਲੇ ਬਹੁਤ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਆ। ਇਹ ਇਹ ਚੀਜ਼ਾਂ ਵੱਲ ਨੂੰ ਕਿਸੇ ਦਾ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਚੀਜ਼ਾਂ ਨੂੰ ਜੇ ਆਪਾਂ ਧਿਆਨ ਨਾਲ ਨਾ ਨਜਿੱਠਾਂਗੇ, ਨਾ ਕਰਾਂਗੇ, ਤੇ ਆਉਣ ਵਾਲੀ ਜਿਹੜੀ ਆਪਣੀ ਉਪਜਾਊ ਜ਼ਮੀਨ ਆ ਉਹ ਖੁਰ ਖੁਰ ਕੇ ਵਿੱਚ ਆਈ ਜਾਣੀ ਆ, ਵਿੱਚ ਢਿੱਗਾਂ ਡਿੱਗੀ ਜਾਂਦੀਆਂ। ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਸੀ, ਹੁਣ ਥੋੜ੍ਹੀ ਜਿਹੀ ਹਫ਼ਤਾ ਦਸ ਦਿਨ ਪਹਿਲਾਂ ਬਾਰਿਸ਼ ਹੋਈ ਸੀ, ਉਹਦੇ ਕਾਰਨ ਕੁਛ ਮਿੱਟੀ ਜਿਹੜੀ ਆ ਉਹ ਡਿੱਗਣੀ ਘਟੀ ਆ, ਪਰ ਕੱਲ੍ਹ ਨੂੰ ਜਦੋਂ ਵੀ ਮੀਂਹ ਪੈਂਦਾ ਆ, ਜਦੋਂ ਧੁੱਪ ਲੱਗ ਕੇ ਇਹ ਮਿੱਟੀ ਵਿੱਚੋਂ ਪਾਣੀ ਦੀ ਨਮੀ ਜਿਹੜੀ ਉਹ ਘਟ ਜਾਣੀ ਆ, ਫਿਰ ਇੱਥੇ ਕੀ ਹਾਲਾਤ ਬਣਨਗੇ? ਇਹਨਾਂ ਚੀਜ਼ਾਂ ਵੱਲ ਨੂੰ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਦੋਸਤੋ, ਸਿਖਰ ਦੁਪਹਿਰਾ ਆ, ਸਿਖਰ ਦੁਪਹਿਰੇ ਵਿੱਚ ਅਸੀਂ ਇਹ ਹਾਲਾਤ ਤੁਹਾਨੂੰ ਦਿਖਾ ਲੈਣ ਆਏ ਆ ਤੇ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ, ਕਿਉਂਕਿ ਜੇ ਅਸੀਂ ਆਪਣੇ ਇਲਾਕੇ ਦੇ ਦਰਦ ਨਹੀਂ ਦਿਖਾਲਾਂਗੇ ਤੇ ਫਿਰ ਉਹਨਾਂ ਚੀਜ਼ਾਂ ਨੂੰ ਸੁਧਾਰਨ ਲਈ ਉਪਰਾਲੇ ਕਿੱਦਾਂ ਕੀਤੇ ਜਾਣਗੇ? ਮੈਨੂੰ ਸਮਝ ਨਹੀਂ ਲੱਗਦੀ ਜਿਹੜੇ ਸਾਡੇ ਮੀਡੀਆ ਵਾਲੇ, ਮੀਡੀਆ ਅਦਾਰੇ ਆ, ਉਹ ਕਿਉਂ ਨਹੀਂ ਆਣ ਕੇ ਇਸ ਇਲਾਕੇ ਦਾ ਜਿਹੜਾ ਦਰਦ ਆ ਉਹ ਦਿਖਾਲਦੇ? ਉਹ ਕਿੱਥੇ ਸੁੱਤੇ ਪਏ ਆ? ਉਹ ਕਿਹੜੀਆਂ ਵੀਡੀਓ ਬਣਾਉਣ ਵਿੱਚ ਬਿਜ਼ੀ ਆ? ਉਹ ਕਿਉਂ ਨਹੀਂ ਸਾਡੇ ਇਲਾਕੇ ਨੂੰ ਪਹਿਲ ਦੇ ਆਧਾਰ ਦੇ ਉੱਤੇ, ਤੁਸੀਂ ਇੱਥੇ ਰਹਿੰਦੇ ਆ, ਇੱਥੇ ਸਾਡੇ ਚਾਲੀ ਪੰਜਾਹ ਕਿਲੋਮੀਟਰ ਜਲੰਧਰ ਜ਼ਿਲ੍ਹੇ ਵਿੱਚ ਤੁਸੀਂ ਆਣ ਕੇ ਵੀਡੀਓ ਬਣਾਉਂਦੇ ਆ। ਇਹ ਦੋਸਤੋ ਜਮਸ਼ੇਰ ਹਲਾਕੇ ਹਲਕੇ ਦੇ ਜਿਹੜੇ ਹਾਲਾਤ ਆ ਜਮਸ਼ੇਰ ਦੇ ਇਸ ਵੇਲੇ ਬਹੁਤ ਮਾੜੇ ਹੋਏ ਪਏ ਆ। ਇਹ ਤੁਹਾਨੂੰ ਘਰਾਂ ਵਿੱਚ ਬੈਠਿਆਂ ਨੂੰ ਨਹੀਂ ਪਤਾ ਲੱਗਣਾ, ਇਹ ਤੁਹਾਨੂੰ ਉਦੋਂ ਪਤਾ ਲੱਗਣਾ ਜਦੋਂ ਤੁਸੀਂ ਨਿਕਲ ਕੇ ਬਈਂ ਦੇ ਕਿਨਾਰਿਆਂ ਦੇ ਉੱਤੇ ਆਣ ਕੇ ਇਹ ਹਾਲਾਤ ਦੇਖੋਗੇ। ਸੋ ਦੋਸਤੋ, ਅਸੀਂ ਅੱਜ ਆਏ ਸੀ, ਅਸੀਂ ਆਪਣੇ ਹਲਕੇ ਦਾ, ਆਪਣੇ ਇਲਾਕੇ ਦਾ ਇਹ ਦਰਦ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਸੋ ਦੋਸਤੋ, ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਮੈਂ ਮੰਗਦਾ ਇਜਾਜ਼ਤ। ਮੈਂ ਤੁਹਾਡਾ ਆਪਣਾ Monty Mann. ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਮੇਰੇ ਨਾਲ ਜੀਤਾ ਉਸਤਾਦ ਕੈਮਰਾਮੈਨ। ਧੰਨਵਾਦ।